ਵਾਹਿਗੁਰੂ ਸਾਹਿਬ ਜੀਓ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਧੰਨ ਧੰਨ ਸਤਿਗੁਰੂ ਜੁਗ ਜੁਗ ਅਟਲ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਬੈਠ ਕਰਕੇ ਆਪ ਸਿੱਖ ਸੰਗਤਾਂ ਨੇ ਪਾਵਨ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ ਇਸ ਵਕਤ। ਸੋ ਪਾਵਨ ਬਾਣੀ ਦੀ ਕਥਾ ਵਿਚਾਰ ਆਪਾਂ ਸਭ ਨੇ ਰਲ ਮਿਲ ਕੇ ਕਰਨੀ ਹੈ। ਕਥਾ ਵਿਚਾਰ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਗੁਰ ਫਤਿਹ ਦੀ ਪਾ ਲਈਏ ਸਾਂਝ ਔਰ ਰਸਨਾ ਨੂੰ ਕਰ ਲਈਏ ਪਵਿੱਤਰ। ਝੁਕਾਓ ਸੀਸ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਔਰ ਬਖਸ਼ੋ ਅਸੀਸ ਆਪ ਜੀ ਦੇ ਨਿਮਾਣੇ ਜਿਹੇ ਸੇਵਕ ਨੂੰ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਧੰਨਤਾ ਦੇ ਯੋਗ ਹੋ ਜਿਹੜੇ ਅੰਮ੍ਰਿਤ ਵੇਲੇ ਦੀ ਹਾਜ਼ਰੀ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਭਰ ਰਹੇ ਹੋ, ਆਪਣੇ ਕੰਮਾਂ ਕਾਰਾਂ ਨੂੰ ਛੱਡ ਕਰਕੇ ਸਮੇਂ ਦੀ ਸੰਭਾਲ ਕਰਦੇ ਹੋਏ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਪਹੁੰਚੇ ਹੋ। ਸੋ ਸਤਿਗੁਰੂ ਗੁਰੂ ਗਰੀਬ ਨਿਵਾਜ ਪਾਤਸ਼ਾਹ ਜੀ ਦਾ ਪਾਵਨ ਬਚਨ ਹੈ, ਸਤ ਸੰਗਤ ਮਿਲੇ ਸੋ ਤਰਿਆ। ਸਤ ਸੰਗਤ ਕਰਨ ਦੇ ਨਾਲ ਮਨੁੱਖ ਸੋ ਭਵਜਲ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ ਔਰ ਸਤਿਗੁਰਾਂ ਦੀ ਕਿਰਪਾ ਵਰਤ ਜਾਂਦੀ ਹੈ। ਜਿਵੇਂ ਕਿ ਕੱਲ੍ਹ ਆਪਾਂ ਸਾਖੀ ਸਰਵਣ ਕੀਤੀ ਸੀ ਭਾਈ ਗਿਆਨ ਚੰਦ ਜੀ ਦੀ, ਸੋ ਭਾਈ ਗਿਆਨ ਚੰਦ ਜੀ ਦਸ਼ਮੇਸ਼ ਪਿਤਾ ਜੀ ਦੇ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਆਪਣੇ ਸ਼ਸਤਰਾਂ ਨੂੰ ਲੈ ਕੇ ਆਏ, ਤਾਂ ਸਤਿਗੁਰਾਂ ਨੇ ਭਾਈ ਗਿਆਨ ਚੰਦ ਜੀ ਦੇ ਸ਼ਸਤਰਾਂ ਦੀ ਬੜੀ ਪ੍ਰਸ਼ੰਸਾ ਕੀਤੀ, ਬੜੀ ਸ਼ੋਭਾ ਕੀਤੀ, ਵਡਿਆਈ ਕੀਤੀ। ਤਾਂ ਭਾਈ ਗਿਆਨ ਚੰਦ ਜੀ ਦੇ ਮਨ ਦੇ ਵਿੱਚ ਮਾਣ ਆ ਗਿਆ, ਹੰਕਾਰ ਆ ਗਿਆ। ਤਾਂ ਹੰਕਾਰ ਦੇ ਵਿੱਚ ਸਤਿਗੁਰਾਂ ਨੂੰ ਬੋਲਣਾ ਕੀਤਾ ਕਿ ਇਹ ਜਿਹੜੀ ਮੇਰੀ ਢਾਲ ਹੈ, ਇਹਦੇ ਵਿੱਚ ਜੇ ਬੰਦੂਕ ਦੀ ਗੋਲੀ ਵੀ ਚੱਲ ਜਾਵੇ ਤਾਂ ਤਾਂ ਵੀ ਉਹ ਆਰ ਪਾਰ ਨਹੀਂ ਹੁੰਦੀ, ਇਹਦਾ ਕੁਝ ਵਿਗਾੜ ਨਹੀਂ ਸਕਦੀ। ਤਾਂ ਮੱਥਾ ਪਰਮਾਤਮਾ ਦੇ ਨਾਲ ਲਾਇਆ, ਕਿਉਂਕਿ ਹਰ ਇੱਕ ਬੰਦੇ ਨੂੰ ਆਪਣੇ ਗੁਣ ਤੇ ਮਾਣ ਹੁੰਦਾ ਹੈ, ਪਰ ਮਾਣ ਵੀ ਇੰਨਾ ਨਹੀਂ ਹੋਣਾ ਚਾਹੀਦਾ ਕਿ ਪ੍ਰਮਾਤਮਾ ਦੇ ਨਾਲ ਆਪਾਂ ਮੱਥਾ ਲਾ ਲਈਏ। ਤਾਂ ਹੁਣ ਸਤਿਗੁਰਾਂ ਨੇ ਆਖਿਆ ਕਿ ਚੰਗਾ ਭਾਈ ਗਿਆਨ ਚੰਦਾ, ਜੇ ਇੱਦਾਂ ਦੀ ਬਾਤ ਹੈ ਤਾਂ ਤੈਨੂੰ ਤਿੰਨ ਦਿਨ ਦਿੱਤੇ ਤੇ ਜਾ ਕੇ ਤੂੰ ਇਸ ਢਾਲ ਨੂੰ ਹੋਰ ਪੱਕੀ ਕਰ ਲਿਆ। ਤਾਂ ਹੁਣ ਗੁਰੂ ਪਿਆਰੋ ਭਾਈ ਗਿਆਨ ਚੰਦ ਜੀ ਆਪਣੀ ਢਾਲ ਨੂੰ ਸਤਿਗੁਰਾਂ ਦੇ ਕੋਲੋਂ ਫੜਦੇ ਐ ਔਰ ਫੜ ਕੇ ਗੁਰੂ ਪਿਆਰਿਓ ਆਪਣੇ ਘਰ ਵੱਲ ਨੂੰ ਜਾਂਦੇ ਆ, ਤੇ ਸਿੱਖ ਸੰਗਤਾਂ ਦੇਖਦੀਆਂ ਵੀ ਭਾਈ ਗਿਆਨ ਚੰਦ ਜੀ ਨੂੰ ਕੀ ਹੋ ਗਿਆ, ਇੰਨਾ ਸੋਹਣੇ ਜੀਵਨ ਵਾਲਾ ਸਿੱਖ ਹੈ, ਪਰ ਅੱਜ ਇਹਨੂੰ ਕੀ ਹੋ ਗਿਆ, ਕੋਈ ਸਮਝ ਨਹੀਂ ਆਈ, ਸਮਝ ਤੋਂ ਬਾਹਰ ਹੋ ਗਈ ਗੱਲ, ਇੰਨਾ ਮਨ ਦੇ ਵਿੱਚ ਹੰਕਾਰ ਹੋ ਗਿਆ ਇਹਨੂੰ। ਕਿਉਂਕਿ ਗੁਰੂ ਪਿਆਰਿਓ ਮਾਨ ਆ ਜਿਹੜਾ ਹੰਕਾਰ ਹੈ, ਇਹ ਕਿਸੇ ਨੂੰ ਕੋਈ ਦੱਸ ਕੇ ਨਹੀਂ ਆਉਂਦਾ, ਕੋਈ ਪਤਾ ਨਹੀਂ ਲੱਗਦਾ ਕਦੋਂ ਮਾਨ ਹੋ ਜਾਂਦਾ। ਪਰ ਸਤਿਗੁਰੂ ਜੀ ਕਹਿੰਦੇ ਇਸ ਮਨ ਨੂੰ, ਇਸ ਹੰਕਾਰ ਨੂੰ ਕੰਟਰੋਲ ਦੇ ਵਿੱਚ ਰੱਖਣਾ ਪੈਂਦਾ, ਮਨ ਨੂੰ ਕੰਟਰੋਲ 'ਚ ਰੱਖਣਾ ਪੈਂਦਾ। ਜਦੋਂ ਮਨ ਦੇ ਵਿੱਚ ਹੰਕਾਰ ਮੈਂ ਮੇਰੀ ਆ ਗਈ ਤਾਂ ਸਭ ਕੁਝ ਸਾਡਾ ਕੀਤਾ ਕਰਾਇਆ ਨਿਫਲ ਹੋ ਜਾਂਦਾ। ਤਾਂ ਭਾਈ ਗਿਆਨ ਚੰਦ ਜੀ ਹੁਣ ਘਰ ਦੇ ਵਿੱਚ ਜਾ ਕੇ ਬੈਠਦੇ ਆ ਤੇ ਸੋਚਦੇ ਆ ਵੀ ਮਨਾ, ਇਸ ਢਾਲ ਨੂੰ ਮੈਂ ਹੋਰ ਪੱਕੀ ਕਿਸ ਤਰ੍ਹਾਂ ਕਰੂੰਗਾ, ਇਹ ਤੋਂ ਬਾਅਦ ਤਾਂ ਹੋ ਨਹੀਂ ਸਕਦੀ ਹੈ। ਘਰ ਦੇ ਵਿੱਚ ਜਾ ਕੇ ਜਦੋਂ ਮੰਜੀ ਤੇ ਬੈਠ ਕੇ ਸੋਚਦੇ ਆ ਨਾ ਇਕੱਲੇ, ਤਾਂ ਫਿਰ ਸਮਝ ਆਉਂਦੀ ਹੈ ਵੀ ਮਨਾ ਤੂੰ ਮੱਥਾ ਗੁਰੂ ਦੇ ਨਾਲ ਲਾ ਲਿਆ, ਇਹ ਗਲਤ ਹੋ ਗਈ, ਗੱਲ ਗਲਤ ਹੋ ਗਈ। ਤੇ ਦੂਸਰੇ ਪਾਸੇ ਪਰ ਤੈਨੂੰ ਮਾਣ ਵੀ ਆ ਆਪਣੀ ਵਸਤੂ ਤੇ, ਕਿਉਂਕਿ ਮਿਸਤਰੀ ਜਿਹੜਾ ਹੁੰਦਾ ਹੈ ਉਹਨੂੰ ਆਪਣੇ ਕੰਮ ਤੇ ਪੂਰਾ ਮਾਣ ਹੁੰਦਾ ਹੈ।
ਵੀ ਇਹ ਜਿਹੜੀ ਚੀਜ਼ ਮੈਂ ਬਣਾਈ ਆ ਕਦੇ ਵੀ ਇਹ ਚੀਜ਼ ਖਰਾਬ ਨਹੀਂ ਹੁੰਦੀ। ਜਿੰਨੀ ਮੈਂ ਇਹਦੀ ਮਨਿਆਦ ਰੱਖਤੀ ਉਸ ਤੋਂ ਵੱਧ ਇਹ ਚੱਲ ਸਕਦੀ ਹੈ, ਪਰ ਉਸ ਤੋਂ ਪਹਿਲਾਂ ਇਹ ਖਤਮ ਨਹੀਂ ਹੋ ਸਕਦੀ। ਵੀ ਮੈਨੂੰ ਮਾਣ ਵੀ ਬਹੁਤ ਹੈ, ਇਹ ਨਹੀਂ ਹੋ ਸਕਦਾ ਕਦੇ। ਤਾਂ ਹੁਣ ਬੈਠਾ ਸੋਚੀ ਜਾਂਦਾ ਤੇ ਘਰ ਵਾਲੀ ਨੇ ਬੁਲਾਇਆ ਤਾਂ ਬੋਲਿਆ ਨਹੀਂ, ਕਿਉਂ ਮਨ ਦੇ ਵਿੱਚ ਟੈਨਸ਼ਨ ਹੈ, ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਆ ਵੀ ਕੀ ਕੀਤਾ ਜਾਵੇ। ਤਾਂ ਹੁਣ ਹੌਲੀ ਹੌਲੀ ਇੱਕ ਦਿਨ ਲੰਘ ਗਿਆ, ਪ੍ਰਸ਼ਾਦਾ ਪਾਣੀ ਵੀ ਨਹੀਂ ਛਕਿਆ, ਸੋਚੀ ਜਾ ਰਹੇ ਹੈ। ਦੂਸਰਾ ਦਿਨ ਆ ਗਿਆ, ਹੁਣ ਬੱਚਿਆਂ ਨੂੰ ਵੀ ਨਹੀਂ ਬੁਲਾ ਰਹੇ ਆ। ਤਾਂ ਦੂਸਰਾ ਦਿਨ ਆਇਆ ਤੇ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ ਫਿਰ ਆਪ ਹੀ ਕਿਰਪਾ ਕਰਦਾ ਹੈ। ਜਦੋਂ ਸਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਬੁਰਾ ਖਿਆਲ ਆਉਂਦਾ ਨਾ ਗੁਰੂ ਪਿਆਰਿਓ, ਫਿਰ ਮੇਰਾ ਸਤਿਗੁਰੂ ਆਪ ਆ ਕੇ ਸਿੱਖ ਦੀ ਰਖਵਾਲੀ ਕਰਦਾ। ਜਿਵੇਂ ਭਾਈ ਜੋਗੇ ਦੀ ਰੱਖਿਆ ਕੀਤੀ ਸੀ ਮਹਾਰਾਜ ਨੇ, ਭਾਈ ਜੋਗੇ ਦੇ ਦੇਖੋ ਬੁਰਾ ਖਿਆਲ ਆਇਆ, ਉਹਦੀ ਰੱਖਿਆ ਆਪ ਕੀਤੀ। ਐਵੇਂ ਜਿਵੇਂ ਕੋਈ ਵੀ ਸਿੱਖ ਆ, ਆਪਣੇ ਸਿੱਖ ਦੀ ਮੇਰਾ ਸਤਿਗੁਰੂ ਆਪ ਕਿਰਪਾ ਕਰਕੇ ਰਖਵਾਲੀ ਕਰਦਾ ਹੈ। ਐਵੇਂ ਜਿਵੇਂ ਭਾਈ ਗਿਆਨ ਚੰਦ ਜੀ ਦੀ ਪੱਤ ਵੀ ਰੱਖਣੀ ਚਾਹੁੰਦੇ ਆ ਸਤਿਗੁਰੂ ਜੀ, ਤੇ ਸਤਿਗੁਰਾਂ ਨੂੰ ਇਹ ਵੀ ਮਨ ਦੇ ਵਿੱਚ ਖੁਸ਼ੀ ਆ ਵੀ ਭਾਈ ਗਿਆਨ ਚੰਦ ਨੂੰ ਆਪਣੇ ਗੁਣ ਦੇ ਉੱਪਰ ਮਾਣ ਹੈ। ਤੇ ਫਿਰ ਨਾਲ ਇਹ ਵੀ ਆ ਸਤਿਗੁਰੂ ਜੀ ਜਾਣੀ ਜਾਣਾ, ਬਿਨ ਬੋਲਿਆ ਸਭ ਕੁਝ ਜਾਣਦਾ, ਵੀ ਭਾਈ ਗਿਆਨ ਚੰਦ ਹੁਣ ਪਛਤਾ ਵੀ ਰਿਹਾ, ਕਿਉਂਕਿ ਜਿਹੜਾ ਮਨੁੱਖ ਗਲਤੀ ਕਰ ਲਵੇ ਔਰ ਗਲਤੀ ਕਰਕੇ ਮੰਨ ਵੀ ਜਾਵੇ ਤਾਂ ਉਹ ਫਿਰ ਗਲਤੀ ਨਹੀਂ ਮੰਨੀ ਜਾਂਦੀ, ਸਤਿਗੁਰੂ ਜੀ ਫਿਰ ਬਖਸ਼ ਦਿੰਦੇ ਆ। ਤਾਂ ਹੁਣ ਗੁਰੂ ਪਿਆਰੋ ਸਤਿਗੁਰਾਂ ਨੇ ਆਖਿਆ ਵੀ ਹੁਣ ਪਛਤਾ ਵੀ ਰਿਹਾ ਹੈਗਾ, ਵੀ ਇਸ ਤੋਂ ਬਾਅਦ ਮੈਂ ਪੱਕੀ ਹੁਣ ਇਹਨੂੰ ਕੀ ਬਣਾਉਂਗਾ। ਤਾਂ ਸਤਿਗੁਰਾਂ ਨੇ ਫਿਰ ਇੱਕ ਕੌਤਕ ਰਚਿਆ, ਸਤਿਗੁਰਾਂ ਨੇ ਲੀਲਾ ਰਚਾਈ। ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਆਪਣਾ ਸਿੱਖ ਭੇਜਿਆ। ਭਾਵ ਕਿ ਸਤਿਗੁਰੂ ਗੁਰੂ ਗਰੀਬ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਨੇ ਆਪ ਨਹੀਂ ਭੇਜਿਆ, ਇੱਕ ਕੌਤਕ ਰਚਾਇਆ। ਹੁਣ ਸਿੱਖ ਆਇਆ ਭਾਈ ਗਿਆਨ ਚੰਦ ਜੀ ਦੇ ਘਰ ਦੇ ਵਿੱਚ। ਜਦੋਂ ਪਹੁੰਚਿਆ ਨਾ, ਭਾਈ ਗਿਆਨ ਚੰਦ ਜੀ ਨੂੰ ਆਵਾਜ਼ ਮਾਰੀ। ਤਾਂ ਜਦੋਂ ਆਵਾਜ਼ ਮਾਰੀ ਤਾਂ ਘਰ ਦੇ ਆਖਦੇ ਆ ਕਿ ਕਹਿੰਦੇ ਆਜੋ ਭਾਈ ਸਾਹਿਬ ਜੀ, ਘਰ ਹੀ ਆ ਗਏ ਭਾਈ ਗਿਆਨ ਚੰਦ ਜੀ, ਤੇ ਉਹ ਬੈਠੇ ਐ, ਕੱਲ੍ਹ ਦੇ ਚੁੱਪ ਕਰਕੇ ਬੈਠੇ ਆ, ਕੁਝ ਦੱਸ ਨਹੀਂ ਰਹੇ, ਕਾਰਨ ਕੀ ਹੈ, ਕੀ ਗੱਲਬਾਤ ਹੋਈ ਹੈ?
ਤਾਂ ਭਾਈ ਗਿਆਨ ਚੰਦ ਜੀ ਨੂੰ ਪੁੱਛਿਆ ਗਿਆ ਉਸ ਸਿੱਖ ਵੱਲੋਂ ਕਿ ਭਾਈ ਗਿਆਨ ਚੰਦ ਜੀ, ਦੱਸੋ ਕੀ ਗੱਲਬਾਤ ਹੈ, ਕਿਉਂ ਬੈਠੇ ਆ ਏਦਾਂ? ਤਾਂ ਹੁਣ ਭਾਈ ਗਿਆਨ ਚੰਦ ਜੀ ਨੇ ਫਿਰ ਉਸ ਸਿੱਖ ਨੂੰ ਦੱਸਿਆ ਕਿ ਆਹ ਗੱਲਬਾਤ ਆ ਗਈ, ਐਦਾਂ ਕਰਕੇ ਕੱਲ੍ਹ ਇਸ ਤਰ੍ਹਾਂ ਸਤਿਗੁਰਾਂ ਨੇ ਇਹਨਾਂ ਸ਼ਾਸਤਰਾਂ ਦੀ ਸੋਭਾ ਕੀਤੀ, ਵਡਿਆਈ ਕੀਤੀ। ਤਾਂ ਕਾਰਨ ਕੀ ਬਣਿਆ? ਕਾਰਨ ਇਹ ਬਣ ਗਿਆ ਵੀ ਮੇਰੇ ਮਨ ਦੇ ਵਿੱਚ ਹੰਕਾਰ ਆ ਗਿਆ ਔਰ ਸਤਿਗੁਰਾਂ ਨੂੰ ਮੈਂ ਇਹ ਗੱਲ ਕਹਿ ਬੈਠਾ ਵੀ ਮੈਂ ਇਸ ਨੂੰ ਪੱਕੀ ਮੈਂ ਜ਼ਰੂਰ ਕਰ ਲਿਆਉਂਗਾ, ਹੋਰ ਮਜ਼ਬੂਤ ਮੈਂ ਕਰ ਲਿਆਉਂਗਾ, ਪਰ ਇਹਦੇ ਵਿੱਚ ਦੀ ਤੁਸੀਂ ਕਹਿੰਦੇ ਵੀ ਸਿੱਖ ਦੀ ਮੁੱਕੀ ਦੇ ਨਾਲ ਭੰਨਾ ਦੇਵਾਂਗੇ, ਪਰ ਮੈਂ ਕਹਿੰਦਾ ਵੀ ਬੰਦੂਕ ਦੀ ਗੋਲੀ ਵੀ ਇਸ ਦੇ ਵਿੱਚ ਦੀ ਲੰਘ ਨਹੀਂ ਸਕਦੀ ਇਸ ਢਾਲ ਦੇ। ਤੇ ਤੁਸੀਂ ਇਹ ਜੋ ਗੱਲਬਾਤ ਕਹਿ ਰਹੇ ਆ, ਇਹ ਤੁਸੀਂ ਝੂਠ ਬੋਲ ਰਹੇ ਆ, ਇਹ ਕਦੇ ਨਹੀਂ ਹੋ ਸਕਦਾ। ਮੈਨੂੰ ਆਪਣੇ ਕੰਮ ਤੇ ਮਾਣ ਹੈ, ਮੈਨੂੰ ਆਪਣੇ ਗੁਣ ਤੇ ਮਾਣ ਹੈ, ਤੇ ਮੈਂ ਇਸ ਕਰਕੇ ਮੈਂ ਆਪਣੀ ਢਾਲ ਸਤਿਗੁਰਾਂ ਦੇ ਕੋਲੋਂ ਲੈ ਕੇ ਆ ਗਿਆ। ਤੇ ਹੁਣ ਮੈਂ ਘਰ ਦੇ ਵਿੱਚ ਜਦੋਂ ਆ ਕੇ ਬੈਠ ਕੇ ਸੋਚਿਆ ਤੇ ਹੁਣ ਮੈਂ ਪਛਤਾ ਰਿਹਾ ਵੀ ਮਨਾ ਗਲਤ ਹੋ ਗਿਆ ਵੀ ਇਸ ਢਾਲ ਨੂੰ ਹੋਰ ਇਦੋਂ ਵੱਧ ਪੱਕੀ ਮੈਂ ਕਰ ਨਹੀਂ ਸਕਦਾ, ਤੇ ਮੱਥਾ ਮੈਂ ਅਕਾਲ ਪੁਰਖ ਦੇ ਨਾਲ ਲਾ ਲਿਆ। ਹੁਣ ਦਸ਼ਮੇਸ਼ ਪਿਤਾ ਜੀ ਦੀ ਨਜ਼ਰ ਪੈ ਜਾਵੇ ਤਾਂ ਢਾਲ ਇਹ ਖਤਮ ਹੋ ਜਾਵੇਗੀ, ਬੰਦੂਕ ਦੀ ਗੋਲੀ ਤਾਂ ਦੂਰ ਦੀ ਗੱਲ ਹੈ, ਇਹ ਗਲਤ ਹੋ ਗਿਆ। ਤੇ ਸਿੱਖ ਨੇ ਫਿਰ ਆਖਿਆ ਭਾਈ ਗਿਆਨ ਚੰਦ ਜੀ ਨੂੰ, ਕੋਈ ਵੱਡੀ ਬਾਤ ਨਹੀਂ ਹੈ, ਤੂੰ ਸੁਣਿਆ ਸਤਿਗੁਰਾਂ ਦਾ ਪਾਵਨ ਬਚਨ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕਿਰਪਾ ਵਰਤ ਜਾਵੇਗੀ। ਬਚਨ ਆ ਸਤਿਗੁਰਾਂ ਦਾ ਕਿ ਕਦੇ ਵੀ ਅਰਦਾਸ ਬੇਨਤੀ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਕੀਤੀ ਹੋਈ ਬਿਰਥੀ ਨਹੀਂ ਜਾਂਦੀ। ਤਾਂ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਨੀ ਹੈ ਔਰ ਅਰਦਾਸ ਬੇਨਤੀ ਕਰਨ ਦੀ ਜਿਹੜੀ ਵਿਧੀ ਹੈ ਉਹ ਤੈਨੂੰ ਦੱਸਾਂਗੇ। ਤਾਂ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਗੁਰੂ ਪਿਆਰਿਓ ਉਸ ਸਿੱਖ ਨੇ ਭਾਈ ਗਿਆਨ ਚੰਦ ਜੀ ਨੂੰ ਵਿਧੀ ਦੱਸਣਾ ਕੀਤੀ, ਤੇ ਹੁਣ ਜਿਹੜੀ ਵਿਧੀ ਦੱਸੀ ਆ ਉਹ ਕੱਲ੍ਹ ਨੂੰ ਆਪਾਂ ਕਥਾ ਦੇ ਵਿੱਚ ਸਰਵਣ ਕਰਾਂਗੇ। ਤੇ ਸਤਿਗੁਰੂ ਗੁਰੂ ਗਰੀਬ ਨਵਾਜ ਪਾਤਸ਼ਾਹ ਜੀ ਕਿਰਪਾ ਕਰਨ ਇਸੇ ਤਰ੍ਹਾਂ ਹੀ ਜੋ ਆਪਾਂ ਨੂੰ ਆਪਣੇ ਚਰਨਾਂ ਕਮਲਾਂ ਦੇ ਨਾਲ ਜੋੜ ਕੇ ਰੱਖਣ, ਇਸੇ ਤਰ੍ਹਾਂ ਅਸੀਂ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕੇ ਕਥਾ ਵਿਚਾਰ ਸਰਵਣ ਕਰਦੇ ਰਹੀਏ ਔਰ ਸਤਿਗੁਰਾਂ ਦੀ ਕਿਰਪਾ ਦੇ ਨਾਲ ਪਾਵਨ ਬਚਨ ਆਪਣੇ ਹਿਰਦੇ ਦੇ ਵਿੱਚ ਵਸਾ ਕਰਕੇ ਆਪਣੀ ਜ਼ਿੰਦਗੀ ਨੂੰ ਸਤਿਗੁਰਾਂ ਦੇ ਬਚਨਾਂ ਦੇ ਅਨੁਸਾਰ ਢਾਲਣਾ ਸਿੱਖ ਜਾਈਏ, ਸਤਿਗੁਰਾਂ ਦੇ ਬਚਨਾਂ ਦੇ ਅਨੁਸਾਰ ਆਪਾਂ ਚੱਲਣਾ ਸਿੱਖ ਜਾਈਏ, ਤਾਂ ਕਿ ਸਾਡਾ ਲੋਕ ਤੇ ਸਾਡਾ ਪਰਲੋਕ ਸਵਰ ਜਾਵੇ। ਇਹ ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਹਮ ਰਾਮ ਕਲੀ ਮਹੱਲਾ ਤੀਜਾ, ਆਨੰਦ ਏਕ ਓੰਕਾਰ।